ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਆਪਾਂ ਕੀਤਾ ਆਪਣਾ ਬਲੌਗ ਸ਼ੁਰੂ। ਤਾਂ ਆਪਾਂ ਉੱਠ ਗਏ 5 ਵਜੇ, ਤਾਂ ਤੁਰ ਪਏ ਸੈਰ ਕਰਨ। ਤਾਂ ਆਪਾਂ ਆਪਣੇ ਪਹੁੰਚ ਗਏ ਹਾਂ ਗਰਾਊਂਡ ਦੇ ਵਿੱਚ। ਤਾਂ ਗਰਾਊਂਡ ਦੇ ਵਿੱਚ ਗਏ ਤਾਂ ਧੁੰਦ ਸੀ ਜ਼ਿਆਦਾ। ਤਾਂ ਧੁੰਦ ਦੇ ਵਿੱਚ ਆਪਾਂ ਨੂੰ ਬੰਦੇ ਦਿਸੇ ਨਹੀਂ ਦੋ ਦੋ ਵਾਰ। ਜਦੋਂ ਬੰਦੇ ਅਸੀਂ ਧੁੰਦ ਤੋਂ ਬਾਹਰ ਆ ਕੇ ਦੇਖੇ ਤਾਂ ਨਿਕਲੇ ਸਾਡੇ ਭਲਵਾਨ ਜੀ, ਸੰਘਿਆਂ ਵਾਲੇ ਭਲਵਾਨ ਜੀ, ਦੋਨੇ ਭਰਾ। 4 ਵਜੇ ਉੱਠ ਕੇ ਵਿਚਾਰੇ ਮਿਹਨਤ ਲਾਉਂਦੇ ਸੀ। ਤਾਂ ਆਪਾਂ ਇਹਨਾਂ ਨੂੰ ਕਰ ਲਿਆ ਚੈਲੰਜ। ਚੈਲੰਜ ਤਾਂ ਕਰ ਲਿਆ 100 ਡੰਡ ਦਾ, ਪਰ ਆਪਣੇ ਤੋਂ ਤਾਂ ਭਰਾਵਾ ਪੰਜ ਸੱਤ ਵਾਲੇ ਸੀ, ਤਾਂ ਪੰਜ ਕੁ ਲੱਗੇ ਆਪਣੇ ਕੋਲ, ਤਾਂ ਆਪਣੀ ਉਹਦੇ 'ਚ ਨਿਕਲ ਗਈ ਜਾਨ। ਆਪਾਂ ਲਾਈ ਮਿਹਨਤ, ਆਪਾਂ ਪਹੁੰਚ ਗਏ ਘਰ। ਘਰ ਜਾ ਕੇ ਦੇਖਿਆ ਤਾਂ ਬਣਿਆ ਸੀ ਪਾਲਕ ਪਨੀਰ। ਤਾਂ ਆਪਾਂ ਪਨੀਰ ਦੇਖ ਕੇ ਗਰਾਊਂਡ ਵਾਲੀ ਮਿਹਨਤ ਗਏ ਭੁੱਲ, ਤਾਂ ਸਾਰੀ ਮਿਹਨਤ 'ਤੇ ਫਿਰ ਗਿਆ ਪਾਣੀ। ਤਾਂ ਆਪਾਂ ਆਪਣੇ ਉਸਤਾਦ ਨੂੰ ਕੀਤਾ ਸੀ ਚੈਲੰਜ ਕਿ ਬਈ ਆਪਾਂ ਘਟਾਉਣਾ 15 ਦਿਨਾਂ ਦੇ ਵਿੱਚ ਭਾਰ। ਤਾਂ ਭਾਰ ਤਾਂ ਕੀ ਘਟਣਾ, ਇੱਧਰ ਸੱਤ ਅੱਠ ਰੋਟੀਆਂ ਖਾ ਕੇ ਤਾਂ ਪਨੀਰ ਸਬਜ਼ੀ ਖਾ ਕੇ ਭਾਰ ਆਪਾਂ ਲੱਗਦਾ 1.5 ਕੁ ਕਿੱਲੋ ਹੋਰ ਵਧਾ ਲਿਆ ਹੋਣਾ। ਤਾਂ ਚਲੋ ਕੋਈ ਨਹੀਂ ਉਸਤਾਦ ਜੀ, ਅੱਜ ਵਾਲੀ ਗਲਤੀ ਕਰੋ ਮਾਫ, ਕੱਲ੍ਹ ਤੋਂ ਕਰਾਂਗੇ ਆਪਾਂ ਦੁਬਾਰਾ ਸ਼ੁਰੂ, ਹੈ ਨਾ? ਰੋਟੀ ਨੂੰ ਕੀ ਨਾ ਕਰਨੀ। ਤਾਂ ਆਪਾਂ ਰੋਟੀ ਰੂਟੀ ਖਾਧੀ, ਤਾਂ ਨਹਾਤੇ ਧੋਤੇ, ਤਾਂ ਹੋ ਗਏ ਆਪਾਂ ਫਰੈਸ਼। ਤਾਂ ਫਰੈਸ਼ ਹੋਣ ਤੋਂ ਬਾਅਦ ਆਪਾਂ ਪਹੁੰਚੇ ਆਪਣੀ ਦੁਕਾਨ 'ਤੇ। ਦੁਕਾਨ 'ਤੇ ਜਾ ਕੇ ਸਭ ਤੋਂ ਪਹਿਲਾਂ ਆਪਾਂ ਤਾਂ ਤਿਆਰ ਕੀਤਾ ਆਪਣੇ ਪੀਜ਼ੇ ਵਾਲਾ ਆਟਾ। ਤਾਂ ਆਹ ਮਸ਼ੀਨ ਦੇ ਵਿੱਚ ਆਪਾਂ ਤੇ ਸਫਾਈ ਕਰਦੇ ਕਰਦੇ ਆਪਾਂ ਨੂੰ ਆ ਗਿਆ ਫੋਨ 'ਤੇ ਔਡਰ, ਅਤੇ ਕਹਿੰਦੇ 10 ਮਿੰਟ ਦੇ ਵਿੱਚ ਸਾਨੂੰ ਭਾਜੀ ਪੀਜ਼ਾ ਲਾ ਦਿਓ, ਅਸੀਂ ਜਾਣਾ ਜਲਦੀ। ਤਾਂ ਆਪਾਂ ਹੋ ਗਿਆ ਜਲਦੀ ਜਲਦੀ ਪੀਜ਼ੇ ਵੱਲ ਨੂੰ। ਤਾਂ ਆਪਾਂ ਪੀਜ਼ਾ ਕਸਟਮਰ ਨੂੰ 10 ਮਿੰਟਾਂ ਦੇ ਵਿੱਚ ਵਾਅਦਾ ਕੀਤਾ ਸੀ, ਤਾਂ 10 ਮਿੰਟਾਂ ਦੇ ਵਿੱਚ ਹੀ ਪੀਜ਼ਾ ਦੇ ਦਿੱਤਾ ਉਹਨਾਂ ਨੂੰ ਤਿਆਰ ਕਰਕੇ। ਤਾਂ ਪੀਜ਼ਾ ਤਿਆਰ ਕਰਦੇ ਕਰਦੇ ਆਪਾਂ ਨੂੰ ਇੱਕ ਹੋਰ ਆ ਗਿਆ, ਤਾਂ ਔਡਰ ਆਪਾਂ ਨੂੰ ਆ ਗਿਆ ਜੀ ਇੱਕ ਹੋਰ ਪੀਜ਼ੇ ਦਾ। ਅਤੇ ਅਗਲੇ ਪੀਜ਼ੇ ਵਾਲੇ ਕਸਟਮਰ ਬਹੁਤ ਦੂਰੋਂ ਆਏ ਸੀ। ਦੂਰੋਂ ਆਏ ਅਤੇ ਉਹਨਾਂ ਨੇ ਸਪੈਸ਼ਲ ਸਾਨੂੰ ਇੱਕ ਪੀਜ਼ੇ ਦਾ ਔਡਰ ਦਿੱਤਾ ਅਤੇ ਉਹ ਕਹਿੰਦੇ ਵਧੀਆ ਬਣਾਇਓ, ਅਸੀਂ ਪਿਛਲੇ ਸਾਲ ਤੁਹਾਡੇ ਤੋਂ ਖਾ ਕੇ ਗਏ ਸੀ, ਬਹੁਤ ਵਧੀਆ ਸੀ। ਤਾਂ ਅਸੀਂ ਉਹਨਾਂ ਨੂੰ ਪੀਜ਼ਾ ਦਿੱਤਾ ਤਿਆਰ ਕਰਕੇ। ਤਾਂ ਪੀਜ਼ਾ ਉਹਨਾਂ ਨੇ ਖਾਧਾ ਉੱਥੇ ਹੀ, ਤਾਂ ਉਹਨਾਂ ਨੇ ਬਹੁਤ ਵਧੀਆ ਰਿਸਪੋਂਸ ਦਿੱਤਾ। ਅਤੇ ਫਿਰ ਸਾਨੂੰ ਔਡਰ ਆ ਗਿਆ ਪਨੀਰ ਵਾਲੇ ਬਰਗਰਾਂ ਦਾ। ਅਤੇ ਆਪਾਂ ਹੁਣ ਪਨੀਰ ਵਾਲੇ ਬਰਗਰ ਵੀ ਕਰ ਲਏ ਰੈਡੀ, ਤਾਂ ਕਸਟਮਰ ਨੂੰ ਦੇ ਦਿੱਤੇ। ਤਾਂ ਫਿਰ ਨਾਲ ਹੀ ਆਪਾਂ ਨੂੰ ਫੋਨ 'ਤੇ ਔਡਰ ਆ ਗਿਆ ਸੈਂਡਵਿਚ ਦਾ। ਅਤੇ ਆਪਾਂ ਜਲਦੀ ਜਲਦੀ ਕਰਤੇ ਸੈਂਡਵਿਚ ਰੈਡੀ। ਸੈਂਡਵਿਚ ਰੈਡੀ ਤੋਂ ਬਾਅਦ ਫਿਰ ਆਪਾਂ ਨੂੰ ਇੱਕ ਔਡਰ ਆ ਗਿਆ ਪੀਜ਼ੇ। ਅਤੇ ਆਪਾਂ ਹੁਣ ਕਰ ਲਿਆ ਇੱਕ ਹੋਰ ਕਸਟਮਰ ਲਈ ਪੀਜ਼ਾ ਤਿਆਰ, ਅਤੇ ਇਹ ਆਪਾਂ ਜਾਣਾ ਸੀ ਡਿਲੀਵਰੀ ਦੇਣ। ਤਾਂ ਇਹ ਆਪਾਂ ਆਪਣਾ ਸਪੈਸ਼ਲ ਪੀਜ਼ਾ ਰੈਡੀ ਕਰਕੇ ਕਸਟਮਰ ਕੋਲ ਡਿਲੀਵਰੀ ਪਹੁੰਚਦੀ ਕਰ ਦਿੱਤੀ। ਤਾਂ ਇੰਨੇ ਨੂੰ ਆਪਾਂ ਨੂੰ ਸੱਤ ਅੱਠ ਪੀਜ਼ਿਆਂ ਦਾ ਹੋਰ ਔਡਰ ਆ ਗਿਆ ਅਤੇ ਬਰਗਰਾਂ ਦਾ ਔਡਰ ਆ ਗਿਆ, ਅਤੇ ਆਪਾਂ ਹੋ ਗਏ ਥੋੜ੍ਹੇ ਜਿਹੇ ਬਿਜ਼ੀ।
ਤੇ ਰੱਬ ਦੀ ਕਿਰਪਾ ਨਾਲ ਅੱਜ ਦੀ ਦਿਹਾੜੀ 'ਚ ਆਪਣੇ ਕੋਲ ਇੰਨਾ ਕੁ ਟਾਈਮ ਸੀ ਬਲੌਗ ਬਣਾਉਣ ਨੂੰ, ਤੇ ਆਪਾਂ ਬਾਕੀ ਟਾਈਮ ਹੋ ਗਏ ਬਿਜ਼ੀ। ਮਾਲਕ ਦੀ ਕਿਰਪਾ ਨਾਲ ਅੱਜ ਦੀ ਦਿਹਾੜੀ ਬਹੁਤ ਵਧੀਆ ਲੰਘ। ਸਾਰੇ ਦਿਨ ਦੀ ਮਿਹਨਤ ਤੋਂ ਬਾਅਦ ਅੱਜ ਸੌਰਵ ਦਾ ਸੀ ਜਨਮ ਦਿਨ ਤੇ ਆਪਾਂ ਕੱਟਿਆ ਸੌਰਵ ਦਾ ਕੇਕ ਤੇ ਆਪਾਂ ਕੀਤਾ ਅੱਜ ਦਾ ਦਿਨ ਇੰਜੋਏ। ਅੱਜ ਦਾ ਬਲੌਗ ਸਾਡਾ ਹੁੰਦਾ ਖਤਮ। ਧੰਨਵਾਦ।